ਗੋਪੀ ਬਾਚ, ਗੋਪੀਆਂ ਕਹਿਣ ਲੱਗੀਆਂ, ਅੜਿੱਲ ਧੰਨ ਚੰਡਿਕਾ ਮਾਤ ਹਮੈ ਬਰ ਇਹ ਦਿਓ। ਹੇ ਚੰਡਿਕਾ ਮਾਤਾ, ਤੂੰ ਧੰਨ ਹੈ ਜਿਸ ਨੇ ਸਾਨੂੰ ਇਹ ਵਰ ਦਿੱਤਾ ਹੈ। ਧੰਨ ਦਿਵਸ ਹੈ ਆਜ ਕਾਨਾ ਹਮ ਮਿੱਤ ਭਇਓ। ਅੱਜ ਦਾ ਦਿਨ ਧੰਨ ਹੈ ਜਿਸ ਵਿੱਚ ਕਾਨਾ ਸਾਡਾ ਮਿੱਤਰ ਹੋਇਆ ਹੈ। ਦੁਰਗਾ ਅਬ ਇਹ ਕਿਰਪਾ ਹਮ ਪਰ ਕੀਜੀਐ। ਹੇ ਦੁਰਗਾ, ਹੁਣ ਸਾਡੇ ਉੱਤੇ ਇਹ ਕਿਰਪਾ ਕਰੋ। ਹੋ ਕਾਨਰ ਕੋ ਬਹੁ ਦਿਵਸ ਸੋ ਦੇਖਣ ਦੀਜੀਐ। ਕਿ ਕਾਨਾ ਦਾ ਸਾਨੂੰ ਬਹੁਤ ਦਿਨਾਂ ਤੱਕ ਦਰਸ਼ਨ ਹੁੰਦਾ ਰਹੇ। ਗੋਪੀ ਬਾਚ ਦੇਵੀ ਜੂ ਸੋ। ਗੋਪੀਆਂ ਦੇਵੀ ਜੀ ਨੂੰ ਕਹਿੰਦੀਆਂ ਹਨ। ਸਵਈਆ ਚੰਡ ਕਿਰਪਾ ਹਮ ਪੈ ਕਰੀਐ, ਹਮਰੋ ਅਤ ਪ੍ਰੀਤਮ ਹੋਏ ਕਨਈਆ। ਹੇ ਚੰਡਿਕਾ, ਸਾਡੇ ਉੱਤੇ ਕਿਰਪਾ ਕਰੋ ਕਿ ਕਾਨਾ ਸਾਡਾ ਪ੍ਰੀਤਮ ਬਣਿਆ ਰਹੇ। ਪਾਏ ਪਰੇ ਹਮ ਹੂੰ ਤੁਮਰੇ, ਹਮ ਕਾਨਾ ਮਿਲੈ ਮੁਸਲੀ ਧਰ ਪਈਆ। ਅਸੀਂ ਤੇਰੇ ਚਰਨੀ ਪੈਂਦੀਆਂ ਹਾਂ ਕਿਉਂਕਿ ਤੇਰੀ ਕਿਰਪਾ ਨਾਲ ਸਾਨੂੰ ਕਾਨਾ ਮਿਲਿਆ ਹੈ ਜੋ ਬਲਰਾਮ ਦਾ ਭਰਾ ਹੈ। ਯਾਹੀ ਤੇ ਦੈਤ ਸੰਘਾਰਨ ਨਾਮ ਕਿਦੋ ਤੁਮਰੋ ਸਭ ਹੀ ਜੁਗ ਗਈਆ। ਇਸੇ ਕਰਕੇ ਤੇਰਾ ਨਾਂ ਦੈਂਤ ਨੂੰ ਸੰਘਾਰਨ ਵਾਲੀ ਹੈ ਅਤੇ ਤੇਰਾ ਨਾਂ ਹੀ ਜੱਗ ਵਿੱਚ ਗਾਇਆ ਜਾਂਦਾ ਹੈ। ਤੋ ਹਮ ਪਾਏ ਭਰੀ ਤੁਮਰੇ ਜਬ ਹੀ ਤੁਮ ਤੇ ਇਹ ਪੈ ਬਰ ਪਈਆ। ਇਸ ਲਈ ਅਸੀਂ ਤੇਰੇ ਪੈਰੀ ਪੈਂਦੀਆਂ ਹਾਂ ਜਦੋਂ ਅਸੀਂ ਤੇਰੇ ਤੋਂ ਇਹ ਵਰ ਪਾ ਲਿਆ ਹੈ। ਕਬਿਤ ਦੈਤਨ ਕੀ ਮਿੱਤਰ ਸਾਧ ਸੇਵਕ ਕੀ ਵਰਤਾ ਤੂੰ, ਕਹੈ ਕਬ ਸਿਆਮ ਆਦ ਅੰਤ ਹੂੰ ਕੀ ਕਰਤਾ। ਹੇ ਦੁਰਗਾ ਮਾਤਾ, ਤੂੰ ਦੈਤਾ ਦੀ ਮੌਤ ਦੇ ਸਮਾਨ ਹੈ ਅਤੇ ਸਾਧਾ ਸੇਵਕਾਂ ਦੀ ਵਰਦਾਤੀ ਹੈ। ਸਿਆਮ ਕਵੀ ਕਹਿੰਦੇ ਹਨ, ਤੂੰ ਆਦ ਅੰਤ ਦੀ ਕਰਤਾ ਹੈ। ਦੀਜੈ ਬਰਦਾਨ ਮੋਹਿ ਕਰਤ ਬਿਨਤੀ ਤੋਹੇ, ਕਾਨੈ ਬਰ ਦੀਜੈ ਦੋਖ ਦਰਦ ਕੀ ਹਰਤਾ। ਹੇ ਦੁੱਖਾਂ ਅਤੇ ਕਲੇਸ਼ਾਂ ਨੂੰ ਨਸ਼ਟ ਕਰਨ ਵਾਲੀ, ਸਾਨੂੰ ਵਰ ਦਿਓ। ਅਸੀਂ ਬੇਨਤੀ ਕਰਦੀਆਂ ਹਾਂ ਕਿ ਸਾਨੂੰ ਕਾਨਾ ਵਰ ਦਿਓ। ਤੂੰ ਹੀ ਪਾਰਵਤੀ ਅਸ਼ਟਭੁਜੀ, ਤੂੰ ਹੀ ਦੇਵੀ, ਤੂੰ ਹੀ ਤੂੰ ਹੀ ਰੂਪ ਛੁਦਾ, ਤੂੰ ਹੀ ਪੇਟ ਹੂੰ ਕੀ ਭਰਤਾ। ਤੂੰ ਹੀ ਪਾਰਵਤੀ ਹੈ, ਤੂੰ ਹੀ ਅਸ਼ਟਭੁਜੀ ਹੈ, ਤੂੰ ਹੀ ਦੇਵੀ ਹੈ, ਤੂੰ ਹੀ ਭੁੱਖ ਦਾ ਰੂਪ ਹੈ ਅਤੇ ਤੂੰ ਹੀ ਪੇਟ ਨੂੰ ਭਰਨ ਵਾਲੀ ਹੈ। ਤੂੰ ਹੀ ਰੂਪ ਲਾਲ ਤੂੰ ਹੀ, ਸੇਤ ਰੂਪ ਪੀਤ ਤੂੰ ਹੀ, ਤੂੰ ਹੀ ਰੂਪ ਤਰਾ ਕੋ ਹੈ ਤੂੰ ਹੀ ਆਪ ਕਰਤਾ।
ਤੂੰ ਹੀ ਲਾਲ ਰੂਪ ਹੈ, ਤੂੰ ਹੀ ਸਫੇਦ ਰੂਪ ਵਾਲੀ ਹੈ ਅਤੇ ਤੂੰ ਹੀ ਪੀਲੇ ਰੂਪ ਵਾਲੀ ਹੈ, ਤੂੰ ਹੀ ਧਰਤੀ ਰੂਪ ਹੈ ਅਤੇ ਤੂੰ ਹੀ ਸਭ ਨੂੰ ਕਰਨ ਵਾਲੀ ਹੈ। ਸਵਈਆ। ਬਾਹਿਨ ਸਿੰਘ ਭੁਜਾ ਅਸ਼ਟਾ, ਜਿਹ ਚੱਕਰ ਤ੍ਰਿਸ਼ੂਲ ਗਦਾ ਕਰ ਮੈਂ। ਤੇਰਾ ਵਾਹਨ ਸ਼ੇਰ ਹੈ, ਤੇਰੀਆਂ ਅੱਠ ਭੁਜਾਵਾਂ ਹਨ, ਜਿਨ੍ਹਾਂ ਵਿੱਚ ਚੱਕਰ, ਗਦਾ, ਤ੍ਰਿਸ਼ੂਲ। ਬਰਛੀ ਸਰ ਢਾਲ ਕਮਾਨ ਨਿਖੰਗ, ਧਰੇ ਕਟ ਜੋ ਬਰ ਹੈ ਬਰਮੈ। ਬਰਛੀ, ਤੀਰ, ਢਾਲ, ਕਮਾਨ ਆਦਿ ਸ਼ਸਤਰ ਅਸਤਰ ਧਾਰਨ ਕੀਤੇ ਹੋਏ ਹਨ ਅਤੇ ਲੱਕ ਨਾਲ ਪੱਥਾ ਬੰਨਿਆ ਹੋਇਆ ਹੈ ਅਤੇ ਸਰੀਰ ਉੱਤੇ ਸੁੰਦਰ ਕਵਚ ਧਾਰਿਆ ਹੋਇਆ ਹੈ। ਗੁਪੀਆ ਸਭ ਸੇਵ ਕਰੈ ਤਹਿ ਕੀ, ਚਿਤ ਦੈ ਤਹਿ ਮੈਂ, ਹਿਤ ਕੈ ਹਰ ਮੈਂ। ਉਸ ਦੇਵੀ ਦੀ ਸਾਰੀਆਂ ਗੋਪੀਆਂ ਮਨ ਨਾਲ ਸੇਵਾ ਕਰਦੀਆਂ ਹਨ ਅਤੇ ਕ੍ਰਿਸ਼ਨ ਨਾਲ ਹਿੱਤ ਕਰਦੀਆਂ ਹਨ। ਪੁਨ ਅਛਤ ਧੂਪ ਪੰਚਾਮ੍ਰਿਤ, ਦੀਪ ਜਗਾਵਤ ਹਾਰ ਡਰੈ ਗਰ ਮੈਂ। ਫਿਰ ਦੇਵੀ ਨੂੰ ਚਾਵਲ, ਧੂਪ, ਕੜਾਹ ਚੜਾਉਂਦੀਆਂ ਹਨ। ਦੀਪ ਜਗਾ ਕੇ ਉਹਨਾਂ ਦੇ ਗਲਾਂ ਵਿੱਚ ਹਾਰ ਪਾਉਂਦੇ ਹਨ। ਕਬਿਤ। ਤੋਹੀ ਕੋ ਸੁਣੈ ਹੈ ਜਾਪ, ਤੇਰੋ ਹੀ ਜਪੈ ਹੈ ਧਿਆਨ, ਤੇਰੋ ਹੀ ਧਰੈ ਹੈ, ਨਾ ਜਪੈ ਹੈ ਕਾਹੂ ਆਨ ਕੋ। ਤੇਰੇ ਯਸ਼ ਨੂੰ ਸੁਣਦੀਆਂ ਹਾਂ, ਤੇਰੇ ਜਾਪ ਨੂੰ ਜਪਦੀਆਂ ਹਾਂ, ਤੇਰਾ ਹੀ ਧਿਆਨ ਧਰਦੀਆਂ ਹਾਂ ਅਤੇ ਕਿਸੇ ਹੋਰ ਨੂੰ ਨਹੀਂ ਜਪਦੀਆਂ। ਤੇਰੋ ਗੁਣ ਗੈ ਹੈ ਹਮ, ਤੇਰੇ ਹੀ ਕਹੈ ਹੈ ਫੂਲ, ਤੋਹੀ ਪੈ ਡਰੈ ਹੈ, ਸਭ ਰਾਖੈ ਤੇਰੇ ਮਾਨ ਕੋ। ਤੇਰੇ ਗੁਣ ਗਾਉਂਦੀਆਂ ਹਾਂ, ਤੇਰੀਆਂ ਹੀ ਅਖਵਾਉਂਦੀਆਂ ਹਾਂ, ਤੇਰੇ ਉੱਤੇ ਹੀ ਫੁੱਲ ਚੜਾਉਂਦੀਆਂ ਹਾਂ ਅਤੇ ਸਭ ਤਰ੍ਹਾਂ ਨਾਲ ਤੇਰੇ ਮਾਨ ਨੂੰ ਰੱਖਦੀਆਂ ਹਾਂ। ਜੈਸੇ ਬਰ ਦੀਨੋ ਹਮੈ ਹੋਏ ਕੈ ਪ੍ਰਸੰਨ, ਪਾਛੈ ਤੈਸੇ ਬਰ ਦੀਜੈ ਹਮੈ ਕਾਨੈ ਸੁਰ ਗਿਆਨ ਕੋ। ਜਿਸ ਤਰ੍ਹਾਂ ਦਾ ਤੁਸੀਂ ਪ੍ਰਸੰਨ ਹੋ ਕੇ ਪਹਿਲਾਂ ਸਾਨੂੰ ਵਰ ਦਿੱਤਾ ਸੀ, ਉਸ ਤਰ੍ਹਾਂ ਦਾ ਹੁਣ ਸ੍ਰੇਸ਼ਟ ਗਿਆਨ ਵਾਲੇ ਸ਼੍ਰੀ ਕ੍ਰਿਸ਼ਨ ਦਾ ਵਰ ਦਿਓ। ਦੀਜੈ ਵਿਭੂਤ ਕੈ ਬਨਸਪਤੀ ਦੀਜੈ, ਕੈਦੋ ਮਾਲਾ ਦੀਜੈ, ਮੋਤਿਨ ਕੈ ਮੁੰਦਰਾ ਦੀਜੈ ਕਾਨੈ ਕੋ। ਸਾਨੂੰ ਵਿਭੂਤੀ ਲਗਾਉਣ ਲਈ ਦਿਓ ਅਤੇ ਖਾਣ ਪੀਣ ਲਈ ਬਨਸਪਤੀ ਦਿਓ, ਮੋਤੀਆਂ ਦੀ ਮਾਲਾ ਦਿਓ ਅਤੇ ਕੰਨਾਂ ਵਿੱਚ ਪਾਉਣ ਵਾਲੀਆਂ ਮੁੰਦਰਾਂ ਦਿਓ, ਭਾਵ ਜੋਗਣਾ ਬਣਨ ਦੀ ਸਮੱਗਰੀ ਦਿਓ। ਦੇਵੀ ਬਾਚ। ਦੇਵੀ ਨੇ ਕਿਹਾ। ਸਵਈਆ।
ਤੋ ਹਸ ਬਾਤ ਕਹੀ ਦੁਰਗਾ, ਹਮ ਤੋ ਤੁਮ ਕੋ ਹਰ ਕੋ ਬਰ ਦੈ ਹੈ। ਤਦ ਹੱਸ ਕੇ ਦੇਵੀ ਨੇ ਇਹ ਗੱਲ ਕਹੀ ਕਿ ਮੈਂ ਤਾਂ ਤੁਹਾਨੂੰ ਕ੍ਰਿਸ਼ਨ ਦਾ ਤੁਹਾਡੇ ਪਤੀ ਹੋਣ ਦਾ ਵਰ ਦਿੱਤਾ ਹੈ। ਹੋ ਪ੍ਰਸੰਨ ਸਭੈ ਮਨ ਮੈਂ, ਤੁਮ ਸਤ ਕਹਿਓ ਨਹੀਂ ਝੂਠ ਕਹੈ ਹੈ। ਸਾਰੀਆਂ ਮਨ ਵਿੱਚ ਪ੍ਰਸੰਨ ਹੋਵੋ, ਮੈਂ ਸੱਚ ਕਿਹਾ ਹੈ, ਝੂਠ ਨਹੀਂ ਕਹਿੰਦੀ। ਕਾਨੈ ਕੋ ਸੁਖ ਹੋ ਤੁਮ ਕੋ, ਹਮ ਸੋ ਸੁਖ ਸੋ ਅਖੀਆ ਭਰ ਲੈ ਹੈ। ਇਸ ਪ੍ਰਕਾਰ ਕਾਨ੍ਹਾ ਨੂੰ ਸੁਖ ਹੋਵੇਗਾ, ਤੁਹਾਨੂੰ ਸੁਖ ਹੋਵੇਗਾ, ਮੈਨੂੰ ਵੀ ਸੁਖ ਹੋਵੇਗਾ ਅਤੇ ਅਸੀਂ ਸਭ ਸੁੱਖ ਨਾਲ ਅੱਖਾਂ ਭਰ ਲਵਾਂਗੀਆਂ, ਭਾਵ ਸਭ ਆਨੰਦਿਤ ਹੋ ਜਾਵਾਂਗੀਆਂ। ਜਾਹੋ ਕਹਿਓ ਸਭ ਹੀ ਤੁਮ ਡੇਰਨ, ਕਾਲੈ ਵਹੈ ਬਰ ਕੋ ਤੁਮ ਪੈਹੈ। ਦੇਵੀ ਨੇ ਕਿਹਾ, ਤੁਸੀਂ ਸਾਰੀਆਂ ਹੁਣ ਘਰਾਂ ਨੂੰ ਜਾਓ, ਕੱਲ ਤੁਸੀਂ ਉਸੇ ਵਰ ਨੂੰ ਪ੍ਰਾਪਤ ਕਰ ਲਵੋਗੀਆਂ। ਕਬਿਓ ਬਾਚ ਦੋਹਰਾ। ਕਵੀ ਨੇ ਕਿਹਾ ਦੋਹਰਾ। ਹੋਇ ਪ੍ਰਸੰਨ ਸਭ ਬ੍ਰਿਜ ਬਧੂ, ਤਹਿ ਕੋ ਸੀਸ ਨਿਵਾਏ। ਇਹ ਸੁਣ ਕੇ ਬ੍ਰਿਜ ਭੂਮੀ ਦੀਆਂ ਸਾਰੀਆਂ ਇਸਤਰੀਆਂ ਨੇ ਪ੍ਰਸੰਨ ਹੋ ਕੇ ਦੇਵੀ ਨੂੰ ਮੱਥਾ ਟੇਕਿਆ। ਪਰ ਪਾਇਨ ਕਰ ਬੇਨਤੀ, ਚਲੀ ਗ੍ਰਹਿਣ ਕੋ ਧਾਏ। ਅਤੇ ਚਰਨੀ ਪੈ ਕੇ ਅਤੇ ਬੇਨਤੀ ਕਰਕੇ ਘਰਾਂ ਨੂੰ ਚਲੀਆਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।